ਸਿੰਘ ਜੀ, ਬਹੁਤ ਵੱਡੀਆਂ ਸ਼ਖਸੀਅਤਾਂ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਚੱਲ ਕੇ ਆਈਆਂ ਹੈ। ਇਹ ਮੇਲੇ ਲਈ ਬਹੁਤ ਮਿਹਨਤ ਕੀਤੀ ਹੈ ਮੁੰਡਿਆਂ ਨੇ। ਮੈਂ ਜਿੰਨੀ ਮਿਹਨਤ ਕਮਾਏ, ਮਿਹਨਤ ਤੋਂ ਵੱਧ ਤੋਂ ਵੱਧ ਕੀਤੀ ਹੈ। ਇਹ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਿਸੇ ਨੇ 100 ਦਿੱਤਾ ਹੋਣਾ ਹੈ, ਕਿਸੇ ਨੇ 200 ਦਿੱਤਾ ਹੋਣਾ ਹੈ, ਪਰ ਉਹ ਲੱਖਾਂ ਬਰਾਬਰ ਹੈ, ਲੱਖਾਂ ਬਰਾਬਰ ਹੈ। ਹਾਂ, ਪਹਿਲਾ ਮੈਚ ਬਾਬਾ ਪੂਰਦਾਸ ਕਲੱਬ ਲਹਿਰੀ ਏ ਤੇ ਲਹਿਰੀ ਬੀ, ਬੁੱਢਾ ਦਾ ਤਲਵੰਡੀ ਸਾਬੋ ਤੇ ਨਰਾਇਣ ਦਾ ਸੁਗਲਦੀ, ਡੇਰਾ ਭੀਮਾ ਤੇ ਡੇਰਾ ਚੂੜੀਆ, ਡੇਰਾ ਜੋਗੀ ਪੀਰ ਰਥੇਹਾ ਤੇ ਬੰਗੀ ਦੀਪਾ। ਇਹ ਟੀਮਾਂ ਨੂੰ ਮੇਰੀ ਬੇਨਤੀ ਹੈ, ਡੇਰਾ ਪੇਰੋਂ ਤੇ ਡੇਰਾ ਦੇਸੂ, ਇਹ ਟੀਮਾਂ ਮੇਰੀ ਬੇਨਤੀ ਹੈ ਜਲਦੀ ਨਾਲ ਤਿਆਰੀ ਫੜ ਕੇ ਗਰਾਊਂਡ ਦੇ ਵਿੱਚ ਆਏ। ਲਈ ਪੁੱਤ ਤਾੜੀ ਜ਼ੋਰਦਾਰ ਮਾਰ ਦਈਏ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਰਪੰਚ ਸਾਹਿਬ ਜੀ ਕੋਈ ਵਿਸ਼ੇਸ਼ ਤੌਰ ਤੇ ਆਏ ਹੈ। ਸਾਡੇ ਨਾਲ ਪ੍ਰਿਤਪਾਲ ਐਸਆਈ ਸਾਹਿਬ, ਜਸਪਾਲ ਲੰਬਰਦਾਰ ਜੀ, ਜੀਤ ਮੈਂਬਰ ਜੀ, ਜੱਗਾ ਨੰਬਰਦਾਰ, ਸ਼ੇਰ ਸਿੰਘ ਜੀ ਮੈਂਬਰ ਸਾਹਿਬ ਤੇ ਨਾਲ ਸੁਖਦੇਵ ਸਿੰਘ ਜੀ ਗੁਰੂ ਘਰ ਮੀਤ ਪ੍ਰਧਾਨ, ਦਰਸ਼ਨ ਸਿੰਘ ਜੀ ਵਿਸ਼ੇਸ਼ ਤੌਰ ਤੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਦੇ ਵਾਸਤੇ ਪੁੱਜੇ ਹੈ। ਸਾਡੇ ਮਾਲਵੇ ਦੀ ਵੱਡੀ ਵੈਬਸਾਈਟ ਰਾਜ ਖੀਵਾ ਅੱਜ ਕਹਿੰਦੇ ਘਰ ਘਰ ਦੇ ਵਿੱਚ ਕਬੱਡੀ ਵਿਖਾਈ ਜਾਣੀ ਹੈ ਮੇਰੇ ਵੀਰੋ। ਇਹ ਸਾਰੇ ਸੰਗਤ ਦਾ ਸਾਰੇ ਹਾਂ, ਬੋਤਲਾਂ ਭਰ ਕੇ ਰੱਖ ਲਿਓ, ਬੋਤਲਾਂ ਭਰ ਕੇ ਰੱਖਿਓ ਪਾਣੀ ਦੀ। ਇੱਕ ਸਨੈਪ ਕੀਤੀ ਜਾ ਰਹੀ ਹੈ। ਸਾਡੇ ਸਾਰੇ ਪ੍ਰਬੰਧਕ ਵੀਰ ਵਿਸ਼ੇਸ਼ ਤੌਰ ਤੇ ਧੰਨਵਾਦ ਦਾ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ ਜਾ ਰਹੀ ਹੈ। ਇਹ ਦੋਵੇਂ ਟੀਮਾਂ ਤੁਹਾਡੇ ਹੀ ਪਿੰਡ ਦੀਆਂ ਹੈ, ਤੁਹਾਡੇ ਪਿੰਡ ਦੇ ਮੁੰਡੇ ਹੈ। ਅਗਲੇ ਮੈਚਾਂ ਦੇ ਜੀ ਬਾਬਾ ਬੁੱਢਾ ਦਲ ਤਲਵੰਡੀ ਸਾਬੋ ਤੇ ਡੇਰਾ ਬਾਬਾ ਨਰਾਇਣ ਦਾਸ ਸੁਖਲੱਦੀ ਦੀਆਂ ਟੀਮਾਂ, ਡੇਰਾ ਭੀਮਾ ਤੇ ਡੇਰਾ ਚੂੜੀਆਂ, ਬੱਗੀ ਦੀਪਾ ਤੇ ਡੇਰਾ ਬਾਬਾ ਜੋਗੀ ਪੀਰ ਰਥਿਆ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੇਰੀ ਬੇਨਤੀ ਅਗਲੇ ਮੈਚਾਂ ਦੇ ਲਈ ਮੈਚ ਦੀ ਸ਼ੁਰੂਆਤ, ਪਹਿਲਾ ਮੈਚ 9:30 ਤੇ 10 ਨੰਬਰਾਂ ਦਾ, 9:30 10 ਨੰਬਰਾਂ ਦਾ ਮੈਚ ਖੇਡਿਆ ਜਾਵੇਗਾ। ਇੱਕ ਪਾਸੇ ਲਹਿਰੀ ਏ ਵਾਲੇ ਮੁੰਡੇ, ਦੂਜੇ ਪਾਸੇ ਲਹਿਰੀ ਦੀ ਬੀ ਟੀਮ ਹੈ। ਮੈਚ ਦੀ ਕਹਿੰਦੇ ਸ਼ੁਰੂਆਤ ਵਾਹਿਗੁਰੂ ਦੀ ਕਿਰਪਾ ਸਦਕਾ ਹੈ, ਉਸ ਮਾਲਕ ਤੋਂ ਆਗਿਆ ਲੈਣੀ ਪੈਂਦੀ ਹੈ। ਉਸ ਵਾਹਿਗੁਰੂ ਦੀ ਹਜ਼ੂਰੀ ਚੋਂ ਕਹਿੰਦੇ ਉਹਦੇ ਦਰ ਦਾ ਕੁੰਡਾ ਖੜਕਾਉਣਾ ਪੈਂਦਾ ਹੈ, ਫਿਰ ਕਿਤੇ ਆਗਿਆ ਮਿਲਦੀ ਹੈ। ਸਨੈਪਾਂ ਹੋ ਰਹੀਆਂ ਨੇ, ਯਾਦਾਂ ਰਹਿਣਗੀਆਂ, ਝਾਤ ਪਵੇਗੀ। ਸਾਡੇ ਪਿੰਡ ਵੀ 2024 ਦੇ ਵਿੱਚ ਮੇਲਾ ਖੇਡਿਆ ਗਿਆ। 2024 ਦੇ ਵਿੱਚ 24 ਫਰਵਰੀ ਨੂੰ ਪਹਿਲੇ ਦਿਨ ਦਾ ਆਗਾਜ਼ ਹੋਇਆ ਹੈ। ਇਹ ਜਿਹੜੀਆਂ ਟੀਮਾਂ ਦਾ ਵਜਨ ਰਹਿੰਦਾ ਹੈ, ਉਹ ਕਿਰਪਾ ਕਰਕੇ ਆਪਣਾ ਵਜਨ ਕਰਾ ਲੈਣਾ। 28 ਵਾਲੀਆਂ ਟੀਮਾਂ ਦਾ, ਜਿਹੜੀਆਂ ਟੀਮਾਂ ਦਾ ਵਜਨ ਰਹਿੰਦਾ ਹੈ, ਉਹ ਟੀਮ ਆਪਣਾ ਵਜਨ ਕਰਾ ਲੈਣ ਜੀ। ਮੇਰੀ ਬੇਨਤੀ ਹੈ, ਗੁਜ਼ਾਰਿਸ਼ ਹੈ, ਜਿੰਨੇ ਕੋਚ ਸਾਹਿਬਾਨ ਆਏ ਹੈ, ਮੇਰੀ ਬੇਨਤੀ ਹੈ ਟੀਮ ਆਪਣਾ ਵਜਨ ਜ਼ਰੂਰ ਕਰਾ ਲੈਣਾ।
ਓਏ ਮੈਂ ਆਹ ਫੜਨਾ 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 ਚੰਗਾ।
ਹਾਂ, ਜਿਹਦਾ ਵਜਨ ਵੱਧਦਾ ਇਦਾਂ ਨਾ ਕਰਿਆ ਕਰੋ ਯਾਰ। ਜਦੋਂ ਵਜਨ ਵੱਧਦਾ ਹੁਣ ਪ੍ਰਬੰਧਕਾਂ ਦੀ ਸਿਰਦਰਦੀ ਹੈ, ਅਗਲੀ ਨੇ ਮੇਲਾ ਕਰਾਇਆ, ਜਿਹਦਾ ਵਜਨ ਸਹੀ ਹੈ ਕਿਰਪਾ ਕਰਕੇ ਉਹ ਵੀ ਜਾਣ, ਬਾਹਰ ਤੋਂ ਕੋਈ ਨਾ ਜਾਵੇ। ਸਾਡੀ ਸ਼ਰੀਫ ਬੈਕ ਦੇ ਕਾਪੀ ਸਕੋਰ ਵਾਲੀ ਮੇਰੀ ਬੇਨਤੀ ਹੈ ਕਿਰਪਾ ਕਰਕੇ।